ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੋੜਨੇ ਆ ਨਿੰਬੂ ਤੇ ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨਿੰਬੂ ਕਿੱਦਾਂ ਲੱਗੇ ਹੋਏ ਆ। ਮੈਡਮ ਦਾ ਫੋਨ ਆਇਆ ਸੀਗਾ ਵੀ ਨਿੰਬੂ ਤੋੜਨੇ ਆ ਨਿੰਬੂ। ਕੱਲ੍ਹ ਹਵਾ ਬਹੁਤ ਚੱਲੀ ਸੀਗੀ, ਨਿੰਬੂ ਝੜੇ ਪਏ ਆ। ਚੱਲ ਦੇਖਦੇ ਆ ਕਿੱਦਾਂ ਵਾ। ਤੇ ਚਲੋ ਸਭ ਤੋਂ ਪਹਿਲਾਂ ਆਪਾਂ ਲਾਉਂਦੇ ਹਾਂ ਕਮਾਮਾ, ਮਾਸਕ ਲਾਉਂਦੇ ਹਾਂ, ਕਿਉਂਕਿ ਮਿੱਟੀ ਘੱਟੇ ਨਾਲ ਫਿਰ ਛਿੱਕਾਂ ਬਹੁਤ ਲੱਗਦੀ ਹੈ, ਐਲਰਜੀ। ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਘਰ ਆ, ਠੀਕ ਆ, ਦੇਖੋ ਸਾਹਮਣੇ ਵਾਲਾ ਘਰ ਆ ਤੇ ਆਪਾਂ ਉੱਪਰ ਜਾਣਾ ਵਾ। ਉਹ ਦੇਖ ਸਕਦੇ ਹੋ ਤੁਸੀਂ ਨਿੰਬੂ ਕਿੱਦਾਂ ਖਿਲਰੇ ਪਏ ਆ। ਮੈਡਮ ਸ਼ਾਇਦ ਬਾਲਟੀ ਰੱਖ ਕੇ ਗਈ ਆ, ਮੈਡਮ ਆਈ ਹੋਣੀ ਆ। ਦੇਖੋ, ਆਹ ਦੇਖੋ ਨਿੰਬੂ ਕਿੱਦਾਂ ਉੱਪਰ ਬੂਟਾ ਸਾਰਾ ਭਰਿਆ ਪਿਆ ਨਿੰਬੂਆਂ ਨਾਲ। ਤੇ ਆਪਾਂ ਤੋੜਨੇ ਸ਼ੁਰੂ ਕਰਨੇ ਆ ਇਹ, ਠੀਕ ਆ। ਚਲੋ ਆਪਾਂ ਸ਼ੁਰੂ ਕਰਦੇ ਆ।
ਲਓ ਵੀ ਮਿੰਟ ਲੱਗੇ ਆ, ਪੰਜ ਸੱਤ ਮਿੰਟ ਲੱਗੇ ਆ ਸਾਰੇ। ਪਤਾ ਨਹੀਂ ਕਿੰਨਾ ਟਾਈਮ ਲੱਗਿਆ, ਪਰ ਨਿੰਬੂ ਦਾ ਲਿਫਾਫਾ ਭਰ ਗਿਆ ਵਾ। ਘੱਟੋ ਘੱਟ ਪੰਜ ਤੋਂ ਸੱਤ ਕਿਲੋ ਨਿੰਬੂ ਤੋੜ ਲਿਆ। ਆਹ ਦੇਖ ਸਕਦੇ ਤੁਸੀਂ ਲਿਫਾਫਾ ਕਿੱਦਾਂ ਭਰ ਗਿਆ।
ਆਹ ਲਓ ਜੀ ਇੱਕ ਲਿਫਾਫਾ। ਆਹ ਦੇਖੋ ਨਿੰਬੂ, ਕਿੱਡੇ ਕਿੱਡੇ ਨਿੰਬੂ ਦੇਖੋ, ਦੇਖੋ ਨਿੰਬੂ ਦੇ ਸਾਈਜ਼। ਆਹ ਦੇਖੋ, ਦੇਖ ਸਕਦੇ ਨਿੰਬੂ ਕਿੱਡੇ ਕਿੱਡੇ ਨਿੰਬੂ ਆ, ਦੇਖ ਸਕਦੇ ਆ ਜੀ। ਠੀਕ ਆ ਜੀ। ਆਹ ਲਿਆਂਦੀ ਆਪਾਂ ਬਾਲਟੀ, ਆਹ ਕਰਤੀ ਆਪਾਂ ਢੇਰੀ।
ਆਹ ਲਓ ਜੀ, ਇੱਕ ਲਿਫਾਫੇ 'ਚ ਐਡੀ ਬਾਲਟੀ ਭਰ ਗਈ। ਹੁਣ ਫੇਰ ਚੱਲਦੇ ਆ ਉੱਪਰ, ਹੁਣ ਫੇਰ ਜਾਣਾ ਪੈਣਾ ਉੱਪਰ। ਉਹ ਪਰੇ ਉਹ ਵੀ ਲੈ ਕੇ ਆਉਣੀ ਪੈਣੀ। ਕੰਡੇ ਵੀ ਲੱਗ ਰਹੇ ਆ, ਕੰਡੇ ਵੀ ਲੱਗ ਰਹੇ ਆ। ਆਹ ਭਰ ਗਈ ਬਾਲਟੀ। ਹਾਂ, ਨਿੰਬੂ ਰਹਿੰਦੇ ਤਾਂ ਹਲੇ ਬਹੁਤ ਆ, ਪਰ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਤੋੜਦੇ ਆ। ਕੱਖ ਕੁਛ ਕੱਲ੍ਹ ਨੂੰ ਜਾਂ ਪਰਸੋਂ ਨੂੰ ਫੇਰ ਤੋੜਾਂਗੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖ ਸਕਦੇ ਘਰ ਕਿੱਡਾ ਸੋਹਣਾ ਵਾ, ਪਰ ਘਰ ਵਾਲੇ ਬਾਹਰ ਗਏ ਆ। ਦੇਖੋ ਕਿੱਦਾਂ ਫਰੂਟ ਲਾਇਆ ਆ। ਮੈਂ ਲਿਆ ਕੇ ਲਾਏ ਸੀ ਇੱਥੇ ਕਰੇਲੇ, ਇੱਕ ਆਹ ਬੂਟਾ, ਇੱਕ ਉਹ ਬੂਟਾ, ਕਰੇਲੇ ਲਾਏ ਆ। ਤੇ ਇੱਕ ਕੀ ਥੱਲੇ ਭੇਜਤਾ ਵਾ, ਇੱਕ ਬਾਲਟੀ ਦੇਖ ਸਕਦੇ ਤੁਸੀਂ, ਇੱਕ ਆਹ ਤੋੜਿਆ ਇਹ ਆਪਾਂ। ਆਹ ਦੇਖ ਸਕਦੇ ਤੁਸੀਂ ਮੈਡਮ ਨੇ ਫੁੱਲ ਲਾਏ ਆ। ਤੇ ਆਹ ਇੰਨੇ ਕੁ ਆਪਾਂ ਕੈਰੀ ਦਾ ਕੰਮ ਕਰਨੇ ਆਈਦਾ ਬਸ ਬਸ ਆਪਣਾ ਇੰਨਾ ਕੁ ਕੰਮ ਆ ਤੇ ਥੋੜ੍ਹਾ ਉੱਧਰ ਆ। ਤੇ ਮਹੀਨੇ ਦੇ ਆਪਾਂ ਨੂੰ ਮਿਲਦੇ ਤੇ ਤੀਹ ਡਾਲਰ। ਹਫ਼ਤੇ ਚਾਹੇ ਇੱਕ ਵਾਰੀ ਕਰ ਦਈਏ ਜਾਂ ਮਹੀਨੇ 'ਚ ਦੋ ਕੁ ਵਾਰੀ ਕਰੀਦਾ ਵਾ, ਇੱਕ ਦੋ ਵਾਰੀ ਕਰੀਦਾ ਵਾ। ਹਾਂਜੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਣਾ। ਜੇ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਤਾਂ ਕਿ ਆਪਾਂ ਤੁਹਾਨੂੰ ਹੋਰ ਵੀ ਵਧੀਆ ਤੋਂ ਵਧੀਆ ਬਲੌਗ ਬਣਾ ਕੇ ਦਿਖਾ ਸਕੀਏ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।